ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ। ਇਧਰੋਂ ਕੁਲਦੀਪ ਔਲਖ ਜੀ ਸਾਡੇ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ। ਕੁਲਦੀਪ ਔਲਖ ਜੀ ਉਹਨਾਂ ਦਾ ਧੰਨਵਾਦ ਆ। ਆਹ ਵੇਖ ਰਿਹਾ ਵੀ ਦੁੱਗਾ ਵਾਲਾ, ਦੁੱਗਾ ਵਾਲਾ ਹੋਈ ਪਈ ਹੈ। ਆਹ ਦੁੱਗਾ ਵਾਲਾ, ਦੁੱਗਾ ਵਾਲਾ ਜੱਟ ਬੱਲੀਏ ਪਾਉਂਦਾ ਫਿਰਦਾ ਇੰਗਲੈਂਡ ਵਿੱਚ।
ਧੱਕ।
ਕਬੱਡੀ ਪਾਉਣ ਦੇ ਲਈ ਸੋਨੀ ਵਧਿਆ ਹੋਇਆ ਹੈ। ਬ੍ਰੈਡਫੋਰਡ ਵਾਲੇ ਕਹਿੰਦੇ ਅਗਲੇ ਐਤਵਾਰ ਦੇ ਲਈ 3 ਅਗਸਤ ਦੇ ਲਈ ਸੱਦੇ ਦੇ ਰਹੇ ਨੇ।
ਟੱਕਰ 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 ਟੱਕਰ, ਹਾਂ ਟੱਕਰ, ਹਾਂ ਟੱਕਰ, ਏ
ਲਓ ਦੁੱਗਾ ਵਾਲਾ, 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 ਟੱਕਰ, ਅੱਤ ਸਿਰਾ, ਅੱਤ ਸਿਰਾ, ਅੱਤ ਸਿਰਾ, ਅੱਤ ਕੇ ਨਹੀਂ ਰੀਸਾਂ।
ਬੱਲੇ ਬੱਲੇ, ਅੱਤ ਦਾ ਸਿਰਾ, ਅੱਤ ਦਾ ਸਿਰਾ ਓਏ ਦੁੱਗਾ ਵਾਲਿਆ, ਅੱਤ ਦਾ ਸਿਰਾ ਓਏ ਦੁੱਗਾ ਵਾਲਿਆ।
ਟੇਲੂ, ਟੇਲੂ ਕਹਿਣਾ ਬਣਦਾ।
ਪਿੰਡ ਹੈ ਕਹਿੰਦੇ ਸੋਨੀ ਦਾ, ਪੰਜਾਬ ਦਾ ਲਾਸਟ ਪਿੰਡ, ਫਿਰ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਆਹ ਵੇਖਦੇ ਵੀ ਫੱਕਰ ਝੰਡੇ ਵਾਲਾ ਇਸ ਲਈ ਸੋਨੀ ਕਹਿੰਦੇ ਵੱਧ ਕੇ ਟਰਾਈ ਕਰ ਰਿਹਾ ਹੈ। ਆਹ ਮਾਲਾ ਤੇ ਮਾਲੇ ਦਾ ਭੰਗੜਾ ਪੈ ਗਿਆ ਨਾ। ਆਹ ਗੱਲਾਂ ਵੱਖਰੀਆਂ ਮੇਰੇ ਵੀਰ। ਏ ਆ ਏ ਆ ਚੱਕ
ਕੰਮ ਸ਼ੁਰੂ ਹੋ ਗਿਆ, ਕੰਮ ਸ਼ੁਰੂ ਹੋ ਗਿਆ ਹੈ। ਆਹ ਤਾੜੀਆਂ ਮੱਖਣ ਸਲੋ ਹੋਣਾਂ ਦੀ ਗੱਲ ਆ, ਅਮਰਤ ਵਰਮੀ ਹੋਣਾਂ ਦੀ ਗੱਲ ਆ। ਆਹ ਦੁੱਗਾ ਵਾਲਾ ਪੈ ਗਿਆ ਪਿੱਛੇ, ਦੁੱਗਾ ਵਾਲਾ ਪੈ ਗਿਆ ਪਿੱਛੇ, ਦੁੱਗਾ ਵਾਲਾ ਪੈ ਗਿਆ ਪਿੱਛੇ।
ਏ ਪੁਰਾਣਾ ਖੁੰਡ ਹੈ, ਜਿਹਨੂੰ ਪਾਇਆ ਹੱਥ ਦਿੱਤਾ ਨਹੀਂ, ਉਹ ਜਿਹਨੇ ਖਿਡਾਰੀਆਂ ਨੇ ਪੂਰੀ ਧੱਕ ਪਾਈ ਹੋਈ ਹੈ।
ਅੱਤ ਅੱਤ
ਪੂਰੀ ਦੁਨੀਆ 'ਚ ਗੱਲਾਂ ਹੁੰਦੀਆਂ ਵੀ ਇੰਗਲੈਂਡ ਦੀ ਕੌਡੀ ਬਾਹਲੀ ਤਕੜੀ ਹੋ ਰਹੀ ਹੈ। ਲਓ ਉਧਰਲੇ ਪਾਸੇ ਮੱਲੀਆਂ ਵਾਲਾ ਤੇ ਦੂਜੇ ਪਾਸੇ ਕਹਿੰਦੇ ਰੁੜਕੀ ਵਾਲੇ ਸੋਹ ਨੂੰ ਮਾਣ ਹੈ ਤੇ ਦੂਜੇ ਪਾਸੇ ਕਹਿੰਦੇ ਬਿੰਦੋ ਟਵਾਲ ਫਰਾੜੇ ਵਾਲੇ ਨੂੰ ਮਾਣ ਹੈ ਮੇਰੇ ਵੀਰੋ।
ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ। ਅੱਤ ਦਾ ਸਿਰਾ ਪੈਂਦਾ ਭੰਗੜਾ, ਵਾਦੇ ਲਲਕਾਰੇ, ਵਾਦੀਆਂ ਤਾੜੀਆਂ, ਵਾਦੀਆਂ ਤਾੜੀਆਂ। ਸੁੱਖੇ ਦੀ ਟੀਮ ਦੇ ਲੱਤੇ ਦੇ ਲਈ, ਪਿੰਦੇ ਦੇ ਲਈ ਕੁਲਵਿੰਦਰ ਸੋਹ ਹੋਣਾਂ ਦਾ, ਕੰਮੇ ਔਜਲੇ ਹੋਣਾਂ ਦਾ ਧੰਨਵਾਦ। ਆਹ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ।
ਏ ਟੱਕਰ ਟੱਕਰ,
ਆਓ ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ।
ਆ ਤੇ ਹਾਲੇ ਜੱਟ ਕਹਿੰਦੇ ਪੂਰਾ ਕਾਇਮ ਹੈ, ਉਹ ਨਹੀਂ ਉਹ ਹਾਰਦਾ ਹਾਲੇ ਤਾਂ ਜੱਟ
ਪੂਰਾ ਕਾਇਮ ਆ, ਪੂਰਾ ਕਾਇਮ ਆ। ਇਹ ਵੀ ਕਹਿੰਦੇ
ਕਹਿੰਦੇ ਵੱਧ ਕੇ ਪਈ ਹੋਈ ਹੈ। ਤੇ ਗੋਬਿੰਦਪੁਰੀਏ ਮਾਲੇ ਨੇ ਆਹ ਮਠੱਡਿਆਂ ਦੇ ਸੱਤੇ ਦਾ ਮਾਣ ਵਧਾਤਾ, ਪਾਲੇ ਸੋਤੇ ਦਾ ਮਾਣ ਵਧਾਤਾ।
ਥਾਪੀ ਥਾਪੀ।
ਕੁਲਵਿੰਦਰ ਸੋਤੇ ਨਾਲ ਭਰਾਵਾਂ ਦਾ ਵੀ ਧੰਨਵਾਦ ਹੈ। ਐਨ ਦੁਨੀਆ ਖੁਸ਼ ਹੈ ਮੇਰੇ ਮਿੱਤਰੋ। ਇੰਗਲੈਂਡ ਦੀ ਕੌਡੀ ਤੋਂ ਕਹਿੰਦੇ ਆਪਾਂ ਮਾਰਦੇ ਐ। ਆਓ ਸਾਰੀਆਂ ਕਲੱਬਾਂ ਮੇਰੇ ਮਿੱਤਰੋ।
ਇਹ ਬੂਟਾ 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 ਅਣਦਾਣੇ ਦਾ, ਬੂਟਾ ਅਣਦਾਣੇ ਦਾ, ਬੂਟਾ ਅਣਦਾਣੇ ਦਾ, ਲੁੱਟੂਗਾ ਮੇਲਾ ਬਰਮਿੰਘਮ ਦਾ, ਬੂਟਾ ਅਣਦਾਣੇ ਦਾ, ਲੁੱਟੂਗਾ ਮੇਲਾ ਬਰਮਿੰਘਮ ਦਾ।
ਹੇ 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 ਹੇ,
ਆ ਤੇਲੂ ਕਿ ਲੱਖ ਲੱਖ ਦੀ ਪਊ ਕਬੱਡੀ, ਲੱਗੂ ਜਫਾ ਲੱਖ ਦਾ, ਵਿਆਹ ਜਿੰਨਾ ਚਾ ਹੁੰਦਾ ਕਮਲੀਏ ਬਰਮਿੰਘਮ ਦੇ ਕਬੱਡੀ ਕੱਪ ਦਾ।
ਬਰਮਿੰਘਮ ਦੇ
ਔਜਲੇ ਦੀ ਪ੍ਰਧਾਨਗੀ ਦੇ ਹੇਠ ਗੱਲਾਂ ਟਿਕਾਣੇ ਲੱਗੀਆਂ ਪਈਆਂ ਨੇ, ਗੱਲਾਂ ਟਿਕਾਣੇ ਲੱਗੀਆਂ ਪਈਆਂ ਨੇ।
ਕਿਆ ਬਾਤ ਹੈ। ਇਹ ਆ ਆ ਆ ਆਓ ਸਿਰਾ ਲੱਗਿਆ ਪਿਆ ਮੇਰੇ ਵੀਰੋ। ਵਾਹ ਉਹ ਮਾਲਿਆ, ਵਾਹ ਉਹ ਮਾਲਿਆ।
ਪੁਲਸੀਏ ਨੇ ਕਬੱਡੀ ਪਾ ਦਿੱਤੀ ਹੈ। ਹੁਣ ਚਾਰਾਂ ਦੇ ਵਿੱਚੋਂ ਵੇਖਦੇ ਵੀ ਇਸ ਸਮੇਂ ਕੌਣ ਕੀ ਇਸ਼ਾਰਾ, ਜੱਫਾ ਜੱਫਾ।
ਜੱਫੇ ਤੇ ਜੱਫਾ।